ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇੱਕ ਵਾਰ ਫੇਰ ਅੱਜ ਆਪਾਂ ਆਏ ਆ ਕੈਲੀ ਕਾਟਨ, ਜਿਹੜਾ ਕਿ ਆਕਲੈਂਡ ਨਿਊਜ਼ੀਲੈਂਡ ਸਿਟੀ ਦੇ ਵਿੱਚ ਪੈ ਜਾਂਦਾ ਆ। ਕੈਲੀ ਟਾਟਨ ਇੱਥੇ ਅੰਡਰਗਰਾਉਂਡ ਜਿਹੜੇ ਸੀ ਦੇ ਪੰਛੀ ਆ, ਜਿਹੜੇ ਪਾਣੀ ਦੇ ਵਿੱਚ ਰਹਿਣ ਵਾਲੇ ਪੰਛੀ ਜਾਨਵਰ ਆ ਜੋ ਵੀ ਆ, ਉਹ ਇੱਥੇ ਦੇਖਣੇ ਆ। ਤੇ ਆਇਓ ਤੁਹਾਨੂੰ ਵੀ ਦਿਖਾਉਂਦੇ ਆ ਨਾਲ ਦੇ ਨਾਲ। ਤੇ ਆਲੇ ਦੁਆਲੇ ਦਾ ਥੋੜ੍ਹਾ ਜਿਹਾ ਇੱਥੇ ਦਾ ਜਿਹੜਾ ਹਲਚਲ ਉਹ ਇਸ ਤਰ੍ਹਾਂ ਆ। ਬੋਰਡ ਲੱਗਿਆ ਹੋਇਆ ਫਰੰਟ ਤੇ। ਤੇ ਇੱਧਰਲੇ ਪਾਸੇ ਰਸ਼ ਦੇਖੋ ਅੱਜ ਕਿੰਨਾ ਆ। ਉੱਥੇ ਜਾਣਾ ਆ ਉਹ ਸਾਹਮਣੇ। ਇੱਧਰਲੇ ਪਾਸੇ ਹੈਗੀ ਆ ਸਿਟੀ ਆਕਲੈਂਡ। ਕੈਲੀ ਕਾਟਨ ਦੇ ਮੋਹਰੇ ਆਪਾਂ ਆ ਗਏ ਆ ਐਂਟਰੈਂਸ ਤੇ। ਪਾਰਕਿੰਗ ਬਹੁਤ ਔਖੀ ਮਿਲੀ ਇੱਥੇ, ਕਿਉਂਕਿ ਕ੍ਰਿਸਮਸ ਦਾ ਜਿਹੜਾ ਟਾਈਮ ਉਹ ਚੱਲਦਾ ਪਿਆ ਆ, ਤਾਂ ਕਰਕੇ ਹਲਚਲ ਕਾਫੀ ਜ਼ਿਆਦਾ ਹੈਗੀ ਆ। ਤੇ ਦਿਖਾਉਂਦੇ ਆ ਤੁਹਾਨੂੰ ਗਾਹਾਂ ਰਸ਼ ਤੁਸੀਂ ਦੇਖ ਲਿਆ ਹੁਣ ਆਲੇ ਦੁਆਲੇ ਕਾਫੀ ਜ਼ਿਆਦਾ ਪਬਲਿਕ ਆ ਜਿਹੜੀ ਉਹ ਆਈ ਹੋਈ ਆ। ਆ ਜਿਹੜੇ ਆਪਾਂ ਮਿਊਜ਼ੀਅਮ ਦੇ ਵਿੱਚ ਵੜਨ ਲੱਗੇ ਆ, ਇੱਥੇ ਜਿਹੜੇ ਵੀ ਇੱਥੇ ਦੇ ਜਿਹੜੀ ਲੇਬਰ ਸੀਗੀ, ਜਿਨ੍ਹਾਂ ਨੇ ਇਹ ਬਣਾਇਆ ਸੀਗਾ, ਪੱਟਿਆ ਸੀਗਾ, ਤੇ ਉਹਨਾਂ ਦਾ ਜਿੰਨਾ ਵੀ ਸਮਾਨ ਸੀਗਾ, ਜਿਹਦਾ ਡਰੈਸ ਵਗੈਰਾ ਸੀਗਾ, ਸਾਰਾ ਸਮਾਨ ਸੀਗਾ, ਉਹ ਇੱਥੇ ਇਹਨਾਂ ਨੇ ਨਾ ਸ਼ੋਕੇਸ ਕੀਤਾ ਹੋਇਆ ਤੇ ਇਹ ਤੁਹਾਨੂੰ ਦਿਖਾਉਂਦੇ ਹੁਣ, ਆਜੋ। ਉਹ ਕੰਡਾ ਆ, ਜਿਹੜੀ ਬੁੱਕਸ ਵਗੈਰਾ ਸੀਗੀਆਂ, ਜਿੰਨਾ ਵੀ ਆ ਸ਼ੂਜ਼ ਵਗੈਰਾ ਹੈਗੇ ਆ, ਜਿੰਨਾ ਵੀ ਉਸ ਟਾਈਮ ਦਾ ਜਿਹੜਾ ਇਹਨਾਂ ਦਾ ਸਮਾਨ ਯੂਜ਼ ਕੀਤਾ ਸੀਗਾ, ਦਸਤਾਨੇ ਹੋ ਗਏ ਆ। Scott History Hut item 6, Robert Falcon Scott. ਆ ਪ੍ਰਿੰਟਿੰਗ ਮਸ਼ੀਨ ਆ ਜਿਹੜੀ ਉਸ ਟਾਈਮ ਜਿਹਦੇ ਨਾਲ ਪ੍ਰਿੰਟਿੰਗ ਕਰਦੇ ਹੁੰਦੇ ਸੀਗੇ। ਤੇ ਬਾਕੀ ਇੱਧਰ ਜਿਹੜਾ ਇਹਨਾਂ ਦਾ ਫਿਜ਼ਿਕਸ ਜਿਹੜਾ ਹੈਗਾ, ਕੈਮਿਸਟਰੀ, ਉਹ ਆ ਵਾਲੇ।
ਐਡਵੈਂਚਰ ਇੱਥੋਂ ਹੋ ਗਿਆ ਚਾਲੂ। ਸਟਾਰਟਿੰਗ ਦੇ ਵਿੱਚ ਜਿੱਦਾਂ ਧਰਤੀ, ਜਿੱਦਾਂ ਕਹਿੰਦੇ ਨਾ ਗੋਲ ਆ, ਉਹੀ ਚੀਜ਼ ਆ, ਪੂਰਾ ਘੇਰਾ। ਇੱਥੇ ਐਦਾਂ ਮਹਿਸੂਸ ਹੋ ਰਿਹਾ ਜਿੱਦਾਂ ਕਿ ਆਪਾਂ ਨੂੰ ਚੱਕਰ ਆਉਂਦੇ ਪਏ ਆ ਜਿੱਦਾਂ। ਬਹੁਤ ਵਧੀਆ ਲੱਗਦਾ ਪਿਆ ਆ। ਆਹ ਦੇਖੋ ਇੱਧਰ, ਪੂਰਾ ਡਰ ਲੱਗਦਾ ਪਿਆ ਇੱਥੇ, ਪੂਰਾ ਧਰਤੀ ਘੁੰਮ। Dishan like? Dishan, you like? ਵਾਹ, ਔਸਮ। ਇੱਧਰਲੇ ਪਾਸੇ ਜਿਹੜੇ ਆਪਾਂ ਪਹਿਲਾਂ ਸ਼ੀਸ਼ੇ 'ਚ ਦੇਖੇ ਸੀ ਨਾ, ਇੱਥੋਂ ਤੈਰਦੇ ਆ ਉਹ। ਪਰਲੇ ਪਾਸੇ ਗਲਾਸ ਲਾਇਆ ਹੋਇਆ। ਇਹਨਾਂ ਦੀ ਵੈਰਾਈਟੀ ਅਲੱਗ-ਅਲੱਗ ਵੈਰਾਈਟੀ ਆ ਜਿੱਦਾਂ ਇਹਨਾਂ ਦੀ, ਤੇ ਇਹ ਸਾਈਜ਼ ਦੇ ਹਿਸਾਬ ਨਾਲ ਇਹਨਾਂ ਦੇ ਜਿੱਦਾਂ ਪਾਣੀ ਦੇ ਵਿੱਚ। ਆਹ ਬਾਈ ਆਇਆ, ਸਾਨੂੰ ਦੇਖਦਾ ਪਿਆ, ਕੋਈ ਵਿਛੜੀ ਰੂਹ ਲੱਗਦੀ ਹੈ ਇਹ ਵੀ, ਹੈਨਾ? ਬਾਕੀ ਸਾਹ ਆ ਜਿਹੜਾ ਇਹ ਕਾਫੀ ਜ਼ਿਆਦਾ ਲੰਬਾ ਲੈਂਦੇ ਆ। ਇਹ ਆਪਣੇ ਜਿੰਨੇ ਵੀ ਇਹਨਾਂ ਦੇ ਮਸਲ ਆ, ਉਹਨਾਂ ਦੇ ਵਿੱਚ ਸਾਹ ਹੈ ਨਾ ਆਪਣਾ ਰੋਕ ਕੇ ਰੱਖਦੇ ਆ। ਤੇ ਇਹਨਾਂ ਦੀ ਮੈਕਸੀਮਮ ਜਿਹੜੀ ਸਾਹ ਰੋਕਣ ਦੀ ਜਿਹੜੀ ਇਹਨਾਂ ਦੀ ਕੈਪੈਸਿਟੀ ਹੈਗੀ, ਜਿੱਦਾਂ ਪਾਣੀ ਦੇ ਵਿੱਚ ਜਾਂਦੇ ਆ ਤਾਂ ਲਗਭਗ 20 ਮਿੰਟ ਤੱਕ ਇਹ ਆਪਣਾ ਸਾਹ ਨੂੰ ਜਿੱਦਾਂ ਆਬਜ਼ਰਵ ਕਰ ਲੈਂਦੇ ਆ, ਤੇ 20 ਮਿੰਟ ਦੇ ਬਾਅਦ ਇਹ ਪਾਣੀ ਦੇ ਵਿੱਚੋਂ ਆਉਗੇ, ਇੰਨਾ ਕੁ ਇਹਨਾਂ ਦੀ ਕੈਪੈਸਿਟੀ ਹੈਗੀ ਆ। ਤੇ ਬਾਕੀ ਆਪਾਂ ਐਕਸਪਲੋਰ ਕਰਦੇ ਪਏ ਆ। ਜਿਹੜੇ ਇੱਥੇ ਦੇ ਪੈਂਗੂਇਨਸ ਆ ਹੈਗੇ ਆ ਪਏ ਆ, ਇਹ ਐਡਰੀਆਟਿਕ ਆ ਜਿਹੜਾ ਓਸ਼ਨ ਆ, ਉੱਥੋਂ ਆਏ ਹੋਏ ਆ ਸਾਰੇ। ਇਹ ਅਲੱਗ-ਅਲੱਗ ਇਹਦੀ ਬਰੀਡਿੰਗ ਆ ਜਿੱਦਾਂ, ਤੇ ਉਸ ਹਿਸਾਬ ਨਾਲ ਇਹਨਾਂ ਦੇ ਰੱਖੇ ਹੋਏ ਆ ਇੱਥੇ। ਕਾਫੀ ਜ਼ਿਆਦਾ ਵੱਡੀ ਮਾਤਰਾ ਦੇ ਵਿੱਚ ਹੈਗਾ। ਦਿਲਸ਼ਾਨ ਖੁਸ਼ ਹੋਇਆ ਪਿਆ ਅੱਜ ਪੂਰਾ।
ਇਹ ਰੈਡੀ ਹੋ ਗਏ ਫਲਾਈ ਕਰਨ ਵਾਸਤੇ ਆਪਾਂ। ਤੇ ਇਹਦੇ ਵਿੱਚ ਜਿਹੜਾ ਆਪਾਂ ਨੂੰ ਇਹਨਾਂ ਨੇ, ਆਪਾਂ ਇੱਥੇ ਦੇਖਣਾ ਜਿੱਦਾਂ 3D ਪਹਿਲਾਂ ਫਿਲਮਾਂ ਨਹੀਂ ਬਣਦੀਆਂ ਹੁੰਦੀਆਂ ਸੀ, ਉਸੇ ਤਰ੍ਹਾਂ ਆ, ਬਟ ਇਹ 4D ਦੇ ਵਿੱਚ ਵਾ। ਤੇ ਇੱਥੇ ਦਾ ਆਪਾਂ ਜਿਹੜਾ ਐਕਸਪੀਰੀਅੰਸ ਲਵਾਂਗੇ ਜਿੱਦਾਂ।
Virtual reality.
ਭਾਜੀ ਦੱਸੋਗੇ ਕੁਛ? ਭਾਜੀ ਦੱਸੋ।
ਭਾਈ, VR ਹੈਡਸੈਟਸ ਦੇ ਨਾਲ ਸੀਟਸ ਵੀ ਉਸ ਤਰ੍ਹਾਂ ਦੀਆਂ ਹੀ ਆ ਜਿਹੜੀਆਂ ਤੁਹਾਨੂੰ ਮਤਲਬ ਕਿ ਇਦਾਂ ਲੱਗੂਗਾ ਕਿ ਤੁਸੀਂ ਵਾਕਈ ਰਿਐਲਿਟੀ ਦੇ ਵਿੱਚ ਇਸ ਤਰ੍ਹਾਂ ਐਕਸਪੀਰੀਅੰਸ ਕਰ ਰਹੇ ਹੋ।
ਚੱਲੀਏ ਭਾਜੀ ਫਿਰ? ਚਲੋ ਆਜੋ, ਰੈਡੀ ਟੂ ਗੋ ਹੋ ਗਿਆ ਨਾਓ, ਤੇ ਜਾ ਕੇ ਬਹਿੰਦੇ ਆ ਤੇ ਹੁਣ ਤੇ ਜਾ ਕੇ ਫਿਰ ਕਰਦੇ ਆ ਕੰਮ ਹਿਸਾਬ ਦਾ ਵੀ, ਫਿਰ ਦੱਸਦੇ ਆ ਤੁਹਾਨੂੰ ਪਹਿਲਾਂ ਇਹਦੀ ਰਾਈਡ ਲੈ ਕੇ ਕਿੱਦਾਂ ਹੈਗਾ ਆ। ਨਿਆਣੇ ਬਹਿ ਗਏ ਆ ਤੇ ਇਹਨਾਂ ਦੇ ਜਿੱਦਾਂ ਨਾ ਇਹਦੇ ਵਿੱਚ ਚਾਰ ਪੰਜ ਆਪਸ਼ਨਾਂ ਹੁੰਦੀਆਂ ਆ, ਉਹਦੇ ਵਿੱਚੋਂ ਆਪਾਂ ਨੂੰ ਇੱਕ ਚੂਜ਼ ਕਰਨੀ ਪੈਂਦੀ ਆ। ਤੇ ਹੁਣ ਆ ਗਈ ਆਪਣੀ ਵਾਰੀ ਤੇ ਆਪਾਂ ਫਿਰ ਜਾ ਕੇ ਬਹਿੰਦੇ ਆ। ਭਾਈ ਤੁਸੀਂ ਬੈਠੋ ਪਹਿਲਾਂ। ਯਾ।
So do you guys want to do stingrays, whales, shipwreck, sharks, or mermaids?
What's the best one you recommend?
Sharks is pretty good.
Go for it.
Awesome, hop on in.
ਯਾ, ਬੋਥ। ਲਓ ਜੀ, ਆਪਾਂ ਸ਼ਾਰਕ ਵਾਲਾ ਕੀਤਾ ਆ ਤੇ ਦੇਖਦੇ ਹਾਂ ਹੁਣ ਯਾਰ, ਡਰ ਨਾ ਲੱਗੇ। ਇੱਥੋਂ ਆਪਾਂ ਹੁਣ ਕਰ ਲਿਆ ਆ ਤੇ ਜਿਹੜੀ ਵੀ ਐਕਟੀਵਿਟੀ ਸੀਗੀ ਨਾ, ਤੇ ਹੁਣ ਸਾਹਮਣੇ ਇਹਦੇ ਇੱਕਦਮ ਨਾ ਇੱਥੇ ਇਹਨਾਂ ਨੇ ਗਲਾਸ ਲਾਇਆ ਹੋਇਆ ਆ, ਗਲਾਸ ਦੇ ਵਿੱਚ ਜਿੰਨੇ ਵੀ ਜੀਵ ਪੰਛੀ ਹੈਗੇ ਆ, ਸੋ ਇਹਦੇ ਵਿੱਚ ਸਾਰੇ ਛੱਡੇ ਹੋਏ ਆ, ਜਿੱਦਾਂ ਅਲੱਗ-ਅਲੱਗ ਪ੍ਰਕਾਰ ਦੀਆਂ ਮੱਛੀਆਂ ਹੋ ਗਈਆਂ। ਤੇ ਉੱਥੇ ਦਾ ਐਕਸਪੀਰੀਅੰਸ ਵਧੀਆ ਸੀਗਾ ਵੈਸੇ। ਭਾਜੀ, ਇਹ ਕੀ ਕਰਨ ਲੱਗੇ ਆ?
ਪਹਿਲਾਂ ਗਲਤ ਆ ਗਿਆ ਕਾਰਡ ਹੈ ਨਾ।
ਅੱਛਾ, ਹੈਗਾ ਕੀ ਇਹ ਤਾਂ?
ਇਹਨਾਂ ਲਿਖਿਆ "Feed me, it's a hunger meter because the turtle needs to gain weight."
ਕਮਜ਼ੋਰ ਹੋ ਗਏ ਹਜੇ ਨਾ, ਫੂਡ ਨਹੀਂ ਪ੍ਰੋਪਰ ਮਿਲ ਰਿਹਾ ਇਹਨਾਂ ਨੂੰ। ਤੇ ਉੱਥੇ ਕਿੱਦਾਂ ਦਾ ਰਿਹਾ ਐਕਸਪੀਰੀਅੰਸ ਭਾਈ, ਉਹ ਜਿਹੜੀ ਮਸ਼ੀਨ ਜਿਹੇ ਤੇ ਬੈਠੇ ਸੀ ਆਪਾਂ 3D?
VR ਵਾਲਾ ਐਕਸਪੀਰੀਅੰਸ ਭਾਈ ਵਧੀਆ ਹੈ, ਤੁਸੀਂ ਐਕਚੁਅਲ ਡਾਈਵ ਕਰ ਰਹੇ ਸ਼ਾਰਕਸ ਦੇ ਨਾਲ।
ਸਹੀ ਹੈ ਭਾਜੀ।
ਐਕਸਪਲੋਰਿੰਗ।
ਤੇ ਮੈਨੂੰ ਵੀ ਵਧੀਆ ਲੱਗਿਆ। ਮੈਂ ਵੈਸੇ ਉਹ ਚੀਜ਼ ਇੱਕ ਜ਼ਿਆਦਾ ਮੈਨੂੰ ਇੱਕ ਥੋੜ੍ਹੀ ਖਤਰਨਾਕ ਜਿਹੀ ਲੱਗੀ, ਜਿਹੜੀ ਕਹਿੰਦੇ ਸੀਗੇ ਕਿ ਜੇ ਮੱਛੀ ਨਾ ਇੱਦਾਂ ਜਿਹੜੀ ਵੇਲ ਮੱਛੀ ਆ, ਬਲੱਡ ਵਗੈਰਾ ਦੇਖ ਲੈਂਦੀ ਆ ਤੇ ਫਿਰ ਉਹ ਨਾ ਐਂਗਰੀ ਹੋ ਜਾਂਦੀ ਆ ਤੇ ਅਟੈਕ ਕਰ ਦਿੰਦੀ ਆ। ਉਹ ਵਾਲੀ ਚੀਜ਼ਾਂ ਵੀ ਦੱਸੀਆਂ ਸੀ ਉਹਨੇ। ਲਓ ਜੀ, ਸਟੈਂਪ ਕਰ ਲਿਆ ਭਾਜੀ ਹੁਣੀ। ਭਾਜੀ ਕਹਿੰਦੇ ਭਾਜੀ ਦੀ ਸਿਟੀਜ਼ਨ ਹੋ ਗਈ ਹੁਣ। ਆਹ ਮੇਨ ਆ ਨਾ ਜਿਹੜਾ ਐਕੁਆ ਸੈਂਟਰ ਆ, ਜਿੱਦਾਂ ਮੇਨ ਇੱਥੇ ਜਿੰਨੇ ਵੀ ਮੱਛੀਆਂ ਵਗੈਰਾ ਦੇ ਦੰਦ ਵਗੈਰਾ ਪਏ ਆ ਸਾਰੇ ਵੇਲ ਮੱਛੀ ਦੇ ਤੇ ਹੋਰ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ, ਮੇਨ ਆਹੀ ਆ।
ਮੁੜ ਕੇ ਆਪਾਂ ਘੇਰਾ ਕੱਢ ਕੇ ਨਾ ਉੱਥੇ ਫੇਰ ਆ ਗਏ।
You gotta be aware, this is a choke right here. If you stand
ਲੋ ਜੀ, ਬਾਹਰ ਆ ਗਏ ਆਪਾਂ ਹੁਣ ਤੇ ਭਾਈ ਹੁਣੀ ਵੀ ਮਗਰ ਤੁਰੇ ਆਂਦੇ ਪਏ ਆ। ਆਜੋ ਭਾਈ, ਆਜੋ। ਭਾਈ ਹੁਣੀ ਪਿੱਛੇ ਰੁਕ ਗਏ ਸੀਗੇ। ਭਾਈ, ਫੋਟੋਆਂ ਲਈਆਂ ਫਿਰ?
ਹਾਂਜੀ।
ਅੱਛਾ, ਦਿਖਾਓਗੇ ਇੱਕ ਮਿੰਟ ਫੋਟੋਆਂ ਦਿਖਾ ਦਈਏ ਆਪਾਂ।
$45 ਫੋਟੋਆਂ ਮਿਲ ਗਈਆਂ ਆਪਾਂ ਨੂੰ।
$45 'ਚ ਸਾਰੇ ਕੁਛ ਜਿੰਨੀਆਂ ਵੀ ਸੀਗੀਆਂ।
ਹਾਂਜੀ, ਨਾਲੇ ਅੱਜ ਮੈਗਨੇਟ ਆ ਗਿਆ, ਫ੍ਰਿਜ ਮੈਗਨੇਟ ਆ ਗਿਆ ਤੇ ਫੋਟੋ ਵੀ ਦੇ ਦਿੱਤੀ ਉਹਨਾਂ ਨੇ, ਕਿਹਾ ਕੱਟ ਕੇ ਕਹਿੰਦੇ ਲਾ ਦਿਓ।
ਫ੍ਰਿਜ ਮੈਗਨੇਟ ਆ ਗਿਆ। ਜੀ, ਤੇ ਨਾਲ ਇਹਨਾਂ ਨੇ ਨਾ ਇੱਕ ਬਾਰਕੋਡ ਦਿੱਤਾ ਹੈ, ਉਹ 3 ਮਹੀਨੇ ਦੇ ਵਿੱਚ ਕਹਿੰਦੇ ਕਿ ਤੁਸੀਂ ਨਾ
ਡਿਜੀਟਲ ਪ੍ਰਿੰਟ ਸਾਡੇ ਫ੍ਰੀ ਆ।
ਅੱਛਾ, ਉਹ ਦੂਜੀਆਂ ਫੋਟੋ ਵੀ ਦਿੱਤੀਆਂ ਵੱਡੀਆਂ ਵਾਲੀਆਂ। ਗੁੱਡ ਭਾਜੀ, ਵਧੀਆ ਪੈਕੇਜ ਸੀਗਾ $45 ਦੇ ਵਿੱਚ ਸਾਰਾ ਕੁਝ ਕੀਤਾ। ਕੀ ਹੋ ਗਿਆ? ਠੀਕ ਆ? ਅੱਛਾ, ਤੇ ਲਓ ਜੀ, ਦਿਨ ਵੀ ਥੋੜਾ ਜਿਹਾ ਚਾਨਣ ਹੋ ਗਿਆ ਆ ਤੇ ਸਮੈਲ ਆਉਣੀ ਆ ਇੱਥੇ, ਬਿੱਲੀ ਵਗੈਰਾ ਕੁਝ ਹੋਣਾ ਇੱਦਾਂ। ਅੱਛਾ, ਲਓ ਜੀ, ਗੱਡੀ ਆਪਾਂ ਹੁਣ ਕਰ ਲੈਣੀ ਹੈ ਮੂਵ ਇੱਥੋਂ। ਇੱਥੇ ਇੱਕ ਗੱਡੀ ਖੜੀ ਹੈ, ਇੱਕ ਸਾਡੀ ਉੱਥੇ ਖੜੀ ਆ। ਤੇ ਬਣੇ ਰਹੋ ਵੀਡੀਓ ਦੇ ਨਾਲ ਆਪਣੀ। ਹੁਣ ਆਪਾਂ ਚੱਲੇ ਆ ਇੱਥੋਂ ਸਕਾਈ ਟਾਵਰ ਨਿਊਜ਼ੀਲੈਂਡ ਦਾ, ਉੱਥੇ ਚੱਲੇ ਆ।
ਐਡਰੈਸ ਸਕਾਈ ਟਾਵਰ ਹੀ ਲਿਖੀ।
ਭਾਜੀ, ਕਿੱਦਾਂ?
ਬਹੁਤ ਵਧੀਆ ਭਾਈ, ਤੁਸੀਂ ਸੁਣਾਓ?
ਵਧੀਆ।
All good.
ਪੇਟ ਪੂਜਾ ਕਰ ਲਈ ਆ ਤੇ ਹੁਣ ਆਏ ਆਪਾਂ ਸਕਾਈ ਸਿਟੀ। ਇੱਥੇ ਜਾਣਾ ਆਪਾਂ ਥੱਲੇ ਭੋਰੇ 'ਚ। ਹੁਣ ਭੋਰੇ ਤੋਂ ਚੈਕਿੰਗ ਕਰਕੇ ਫਿਰ ਉੱਪਰ ਜਾਵਾਂਗੇ ਆਪਾਂ। ਬਾਹਰਲੇ ਪਾਸੇ ਘੁੰਮਦੇ ਪਏ ਆ ਇਸ ਟਾਈਮ।
Sky Tower Auckland.
ਇਹਦੇ ਉੱਪਰ ਕਸੀਨੋ ਆ ਸਾਰੇ। ਮੂਹਰੇ ਦੇਖ ਕੇ, ਮੂਹਰੇ ਦੇਖ ਕੇ।